ਤਾਂ ਯਾਰ ਹੁਣ ਨਾ ਆਪਾਂ ਪੌਂਟਾ ਸਾਹਿਬ ਤੋਂ ਚੱਲੇ ਆ, ਆਪਣਾ ਹੋ ਗਿਆ ਚੈੱਕ ਆਊਟ ਦਾ ਟਾਈਮ, ਸਾਢੇ ਦਸ ਇਸ ਵੇਲੇ ਵੱਜੇ ਆ। ਚੰਡੀਗੜ੍ਹ ਪਹੁੰਚਣ ਤਾਈਂ ਕਾਫੀ ਟਾਈਮ ਲੱਗ ਜਾਣਾ। ਤੇ ਯਾਰ ਜਦੋਂ ਨਾ ਮੈਂ ਬੱਸ ਅੱਡੇ ਪਹੁੰਚਿਆ ਨਾ, ਤਾਂ ਉੱਥੇ ਹਲੇ ਜਿਹੜੀ ਚੰਡੀਗੜ੍ਹ ਨੂੰ ਬੱਸ ਜਾਣੀ ਆ ਉਹ ਤੇ ਟਾਈਮ ਬੜਾ ਹੀ ਹਲੇ ਪਿਆ, ਠੀਕ ਹੈ। ਤੇ ਮੈਂ ਥੋੜ੍ਹਾ ਵੇਖਿਆ ਬਾਹਰ ਘੁੰਮ ਫਿਰ ਲਈਏ, ਪਰ ਕੁਝ ਹੈ ਹੀ ਨਹੀਂ, ਬਸ ਦੁਕਾਨਾਂ ਦੁਕਾਨਾਂ ਹੀ ਆ। ਪੰਜ ਛੇ ਮਿੰਟ ਬਾਅਦ ਮੈਂ ਵਾਪਸ ਆ ਗਿਆ ਵਾਂ। ਤੇ ਯਾਰ ਜਿੰਨਾ ਚਿਰ ਦੇ ਵਿੱਚ ਮੈਂ ਉੱਠਿਆ ਨਾ, ਓਨੇ ਚਿਰ ਦੇ ਵਿੱਚ ਬੱਸ ਰੁਕ ਗਈ ਇੱਕ ਢਾਬੇ 'ਤੇ, ਉਹ ਕੱਲ੍ਹ ਵਾਲੇ 'ਤੇ, ਠੀਕ ਹੈ। ਤੇ ਮੈਂ ਫਿਰ ਬੈਠਾ ਹੁਣ ਇੱਥੇ ਇੱਦਾਂ ਹੀ। ਉਹ ਇੱਧਰ ਦੇਖੋ ਸਾਡੀ ਬੱਸ ਦੇ ਵਿੱਚ ਨਾ ਇੱਕ ਤੂੰਬੀ ਵਜਾਉਣ ਵਾਲਾ ਆ ਗਿਆ। ਇੰਨੇ ਦੂਰੋਂ ਬਾਹਰ ਆਵਾਜ਼ ਆਉਂਦੀ ਕਿ ਨਹੀਂ, ਰਿਕਾਰਡ ਕਰ ਲਏ ਹੋਰ। ਤਾਂ ਯਾਰ ਹੁਣ ਨਾ ਜਦੋਂ ਅਸੀਂ ਚੰਡੀਗੜ੍ਹ ਤੋਂ ਪਹਿਲਾਂ ਨਾ ਪੰਚਕੂਲਾ ਰੁਕੇ, ਪੰਚਕੂਲਾ ਦੇ ਵਿੱਚ ਇੱਥੇ ਆਪਣਾ ਗੁਰਦੁਆਰਾ ਸਾਹਿਬ ਹੈ ਨਾ ਗੁਰੂ ਗੋਬਿੰਦ ਸਿੰਘ ਦਾ ਨਾਢਾ ਸਾਹਿਬ, ਠੀਕ ਆ। ਤੇ ਉੱਥੇ ਰੁਕੇ, ਉਹ ਫਲਾਈਓਵਰ ਤੋਂ ਥੱਲੇ ਜਦੋਂ ਆਏ ਨਾ ਬੱਸ, ਭਾਈ ਨੇ ਤੇ ਰੋਕਤਾ ਤੇ ਆਪਾਂ ਉਤਰ ਗਏ ਆ। ਤੇ ਥੋੜ੍ਹਾ ਜਿਹਾ ਇੱਥੋਂ ਹੈ ਦੋ ਸੌ ਤਿੰਨ ਸੌ ਮੀਟਰ, ਚੱਲਦੇ ਆ ਉੱਥੇ ਮੱਥਾ ਟੇਕ ਲੈਂਦੇ, ਠੀਕ ਆ, ਦਰਸ਼ਨ ਕਰਦੇ ਆ ਉਸ ਗੁਰਦੁਆਰੇ ਦੇ ਵੀ। ਮੈਂ ਤੇ ਯਾਰ ਮੇਰਾ ਪੂਰਾ ਏਰੀਆ ਫਸਟ ਟਾਈਮ, ਮਤਲਬ ਮੈਂ ਪੌਂਟਾ ਸਾਹਿਬ ਵੀ ਪਹਿਲੀ ਵਾਰੀ ਗਿਆ ਜ਼ਿੰਦਗੀ ਦੇ ਵਿੱਚ, ਮਤਲਬ ਗਿਆ ਹਾਂ ਛੋਟੇ ਹੁੰਦੇ, ਮੰਮੀ ਦੱਸਦੇ ਆ, ਤੇ ਉਹਨੂੰ ਉੱਨੀ ਸਾਲ ਹੋ ਗਏ ਗਏ ਨੂੰ, ਤੇ ਮਤਲਬ ਇੱਕ ਹਿਸਾਬ ਨਾਲ ਪਹਿਲੀ ਵਾਰੀ ਲਾ ਲਓ ਮੇਰਾ ਉਹ ਵੀ, ਠੀਕ ਆ। ਤੇ ਫਿਰ ਨਾਢਾ ਸਾਹਿਬ ਵੀ ਪਹਿਲੀ ਵਾਰੀ ਹੋਊਗਾ। ਇਹਦੇ ਬਾਅਦ ਸਾਡਾ ਸਰਹੰਦ ਦਾ ਵੀ ਅੱਜ ਦਾ ਪਲਾਨ ਹੈਗਾ, ਉਹ ਵੀ ਮੇਰਾ ਫਸਟ ਟਾਈਮ। ਮਤਲਬ ਇਸ ਏਰੀਆ 'ਚ ਮੈਂ ਆਇਆ ਨਹੀਂ ਨਾ, ਉਧਰ ਵਾਲੇ ਏਰੀਆ 'ਚ ਆਪਾਂ ਬੜਾ ਘੁੰਮਿਆ, ਅਨੰਦਪੁਰ ਵਾਲੀ ਸਾਈਡ ਤੇ ਪੂਰਾ ਆਪਾਂ ਬੜੀ ਵਾਰੀ ਗਏ ਹਨਾ। ਚਲੋ ਉਹ ਸਾਹਮਣੇ ਹੀ ਆ, ਬਸ ਸੌ ਕੁ ਮੀਟਰ ਰਹਿ ਗਿਆ। ਉਹ ਇੱਧਰ ਵਾਲੀ ਸਾਈਡ ਉਹ ਕਿੰਨੇ ਬੜੇ ਬਾਂਦਰ ਬੈਠੇ ਸੀ, ਤੇ ਪਤਾ ਰਸਤਾ ਹੀ ਚੇਂਜ ਕਰ ਲਿਆ। ਤਾਂ ਚਲੋ ਜੀ ਆਪਾਂ ਤਾਂ ਆ ਗਏ ਨਾਢਾ ਸਾਹਿਬ, ਠੀਕ ਆ। ਓ ਚਲੋ ਅੰਦਰ ਚੱਲਦੇ ਹਾਂ। ਯਾਰ ਇੱਥੇ ਨਾ ਜੋੜਾ ਜਮ੍ਹਾਂ ਕਰਾਉਣ ਤੋਂ ਪਹਿਲਾਂ ਮੈਂ ਵਾਸ਼ਰੂਮ ਗਿਆ ਸੀਗਾ ਦੋ ਮਿੰਟ, ਠੀਕ ਆ। ਤੇ ਉਧਰ ਵਾਲੀ ਸਾਈਡ ਤੇ ਮੈਂ ਗਿਆ ਤੇ ਮੈਨੂੰ ਨਾ ਉਹ ਨਾਂ ਜੇ ਬਣਾਉਣ ਵਾਲੇ ਲਿਖਣ ਦੇ ਹੈਗੇ ਸੀਗੇ, ਠੀਕ ਆ। ਮੈਂ ਫਿਰ ਆਹ ਬਣਾ ਲਿਆ ਇੱਕ ਇੱਧਰ ਕੋ। ਤੇ ਸਾਡੇ ਘਰ 'ਚ ਕੋਈ ਵੀ ਬੰਨ ਸਕਦਾ, ਰਾਜਪੂਤ ਲਿਖਾਇਆ ਵਾ, ਜਿਹੜਾ ਮਰਜ਼ੀ ਬੰਨ ਲੇ, ਤੇ ਇੱਥੋਂ ਨਿਸ਼ਾਨੀ ਹੋ ਜੂ ਇੱਕ। ਤੇ ਯਾਰ ਗੁਰਦੁਆਰਾ ਨਾਢਾ ਸਾਹਿਬ ਦਾ ਇਤਿਹਾਸ ਆ ਰਿਹਾ ਤੇ ਤੁਸੀਂ ਸਾਰੇ ਜਣੇ ਪੜ੍ਹ ਲਿਓ, ਠੀਕ ਹੈ, ਟਾਈਮ ਕੱਢ ਕੇ ਜ਼ਰੂਰ ਪੜ੍ਹਿਓ। ਤਾਂ ਚਲੋ ਜੀ ਹੁਣ ਆਪਾਂ ਅੰਦਰ ਐਂਟਰ ਕਰਦੇ ਹਾਂ ਗੁਰਦੁਆਰਾ ਸਾਹਿਬ, ਮੱਥਾ ਟੇਕਣ ਮੈਂ। ਜੇ ਫੋਟੋਗ੍ਰਾਫਰੀ ਉਹ ਜੇ ਫੋਟੋਗ੍ਰਾਫਰੀ ਬੰਦ ਹੋਈ ਤਾਂ ਮੈਂ ਨਹੀਂ ਕਰੂੰਗਾ, ਤੁਹਾਨੂੰ ਪਤਾ ਹੀ ਹੈ ਫਿਰ ਮੇਰਾ ਸਿੰਸੀਅਰ ਬੱਚੇ ਆਪਾਂ।
ਤਾਂ ਚਲੋ ਯਾਰ, ਮੱਥਾ ਟੇਕ ਕੇ ਬਾਹਰ ਆਏ ਤਾਂ ਆਪਾਂ ਨੂੰ ਕੜਾਹ ਪ੍ਰਸ਼ਾਦ ਦੇ ਨਾਲ ਲੱਡੂ ਪ੍ਰਸ਼ਾਦ ਵੀ ਮਿਲ ਗਿਆ। ਮਜ਼ੇ ਮਜ਼ੇ ਜ਼ਿੰਦਗੀ ਦੇ ਵਿੱਚ, ਹੋਰ ਕੀ ਚਾਹੀਦਾ ਦੱਸੋ ਹੈ। ਬਾਕੀ ਯਾਰ ਮੈਨੂੰ ਨਾ ਸਮਝ ਨਹੀਂ ਆ ਰਹੀ ਹੈ ਇਸ ਜਗ੍ਹਾ ਦੀ। ਹੁਣ ਨਾ ਜਿਵੇਂ ਮੇਰੇ ਘਰ ਦੇ ਕਹਿੰਦੇ ਕਿ ਆਪਾਂ ਉੱਥੇ ਇੱਕ ਅੰਬ ਸਾਹਿਬ ਗੁਰਦੁਆਰਾ ਵੀ ਹੈਗਾ ਚੰਡੀਗੜ੍ਹ 'ਚ, ਉੱਧਰ ਵੀ ਜਾਣਾ ਹੈਗਾ। ਤੇ ਦੋ ਕੁ ਕਿਲੋਮੀਟਰ ਇੱਧਰ ਜਾਓ ਹਿਮਾਚਲ ਆ। ਇਸ ਵੇਲੇ ਅਸੀਂ ਹਰਿਆਣੇ 'ਚ ਆ, ਥੋੜ੍ਹਾ ਜਿਹਾ ਅੱਗੇ ਜਾਵਾਂਗੇ ਅਸੀਂ ਪੰਜਾਬ 'ਚ ਐਂਟਰ ਹੋ ਜਾਣਾ। ਫੇਸ ਫੇਸ ਫੂਸ ਵਾਲੇ ਪਹੁੰਚ ਗਏ ਇੱਥੇ, ਬੱਤੀ ਤੇਰਾਂ ਫੇਸ ਕੁਝ ਐਵੇਂ ਦਾ ਕਰਕੇ ਫੇਸ 'ਚ ਪਹੁੰਚ ਗਏ ਤਾਂ ਆਪਾਂ ਮੋਹਾਲੀ ਪਹੁੰਚ ਜਾਣਾ। ਬਾਰਡਰਾਂ ਤੇ ਤੁਰੇ ਫਿਰਦੇ ਸੀ। ਤਾਂ ਚਲੋ ਯਾਰ, ਹੁਣ ਆਪਾਂ ਨਾਢਾ ਸਾਹਿਬ ਤੋਂ ਤੁਰ ਪਏ ਆ ਤੇ ਤੁਰ ਪਏ ਆ ਬਸ। ਹੁਣ ਨਾ ਵਾਪਿਸ ਆਪਾਂ ਤਰਤਾਲੀ ਫੇਸ 'ਚ ਆ ਗਏ ਆ ਤੇ ਟਾਈਮ ਨਾ ਪੌਣੇ ਪੰਜ ਹੋ ਗਏ ਆ। ਸੋ ਆਪਣਾ ਨਾ ਅੰਬ ਸਾਹਿਬ ਦਾ ਪਲਾਨ ਕੈਂਸਲ ਹੁੰਦਾ ਦਿਖਦਾ, ਕਿਉਂਕਿ ਜੇ ਨਾ ਆਪਾਂ ਉੱਧਰ ਗਏ ਤੇ ਫਿਰ ਆਪਣਾ ਸਰਹੰਦ ਲੇਟ ਹੋ ਜਾਣਾ, ਠੀਕ ਆ। ਤਾਂ ਆਪਣਾ ਪਲਾਨ ਇਹੀ ਹੈ ਕਿ ਹੁਣ ਸਕਿੱਪ ਕਰਦੇ ਹਾਂ ਅੰਬ ਸਾਹਿਬ ਨੂੰ ਤੇ ਸਿੱਧਾ ਚੱਲਦੇ ਹਾਂ ਸਰਹੰਦ। ਸਰਹੰਦ ਜਾ ਕੇ ਨਾਈਟ ਸਟੇ ਕਰਾਂਗੇ ਐਂਡ ਦੇਖਦੇ ਹਾਂ ਉੱਥੋਂ ਦਾ। ਮੈਂ ਉੱਥੇ ਪਹਿਲੀ ਵਾਰੀ ਚੱਲਿਆ, ਤਾਂ I am excited for that, ਠੀਕ ਆ। ਵੇਖਦੇ ਕੀ ਹਿਸਾਬ ਕਿਤਾਬ ਉੱਥੇ, ਉੱਥੇ ਪਲੇਸ ਕਿਵੇਂ ਦੀ ਆ। ਯਾਰ ਇਸ ਵੇਲੇ ਨਾ ਸਾਢੇ ਛੇ ਹੋ ਚੁੱਕੇ ਆ ਤੇ ਆਪਾਂ ਜੋਤੀ ਸ੍ਰੀ ਜੋਤੀ ਸਰੂਪ ਗੁਰਦੁਆਰੇ ਪਹੁੰਚ ਚੁੱਕੇ ਹਾਂ, ਠੀਕ ਆ। ਤਾਂ ਪਹਿਲਾਂ ਇੱਥੇ ਰੁਕਾਂਗੇ, ਫਿਰ ਇੱਥੋਂ ਆਪਾਂ ਅੱਗੇ ਜਾਵਾਂਗੇ, ਠੀਕ ਆ। ਐਂਡ ਆਇਓ ਦਰਸ਼ਨ ਕਰਾਉਣਾ ਤੁਹਾਨੂੰ ਮੈਂ। ਤਾਂ ਆ ਚੈੱਕ ਕਰੋ, ਆਪਾਂ ਜੋਤੀ ਸਰੂਪ ਗੁਰਦੁਆਰੇ ਪਹੁੰਚ ਗਏ ਨਾ ਤੇ ਬਾਹਰ ਅੰਦਰੋਂ ਦਰਸ਼ਨ ਕਰਾਉਣਾ ਤੁਹਾਨੂੰ।
ਤੂੰ ਸਰਬ ਜੀਆਂ ਪ੍ਰਤ।
ਤਾਂ ਚਲੋ ਯਾਰ, ਹੁਣ ਨਾ ਆਪਾਂ ਗੁਰਦੁਆਰਾ ਸਾਹਿਬ ਨੂੰ ਚੱਲੇ ਹਾਂ, ਠੀਕ ਆ, ਫਤਿਹਗੜ੍ਹ ਸਾਹਿਬ। ਤੇ ਯਾਰ ਟੈਂਪੂ ਤੇ ਬਹਿ ਕੇ ਆਪਾਂ ਆ ਗਏ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ, ਠੀਕ ਹੈ। ਗੁਰਦੁਆਰਾ ਚੈੱਕ ਕਰੋ ਤੁਸੀਂ। ਮੈਂ ਜ਼ਿਆਦਾ ਹੀ ਲੈ ਕੇ ਗੇਟ ਨਹੀਂ ਦਿਖਾ ਸਕਦਾ। ਤੇ ਪਹਿਲਾਂ ਆਪਾਂ ਉੱਥੇ ਜੋਤੀ ਸਰੂਪ ਸੀਗੇ, ਠੀਕ ਆ, ਤੇ ਉੱਥੇ ਛੋਟੇ ਸਾਹਿਬਜ਼ਾਦਿਆਂ ਦਾ ਨਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਦੀਵਾਨ ਟੋਡਰਮੱਲ ਨੇ ਉੱਥੇ ਜਗ੍ਹਾ ਖਰੀਦੀ ਜਿਹੜੀ, ਤੇ ਸੋਨੇ ਦੇ ਮੋਹਰਾਂ ਸਿੱਧੀਆਂ ਲਾਈਆਂ ਸੀ। ਸੋਚਿਓ ਕਿੰਨਾ ਕਿਲੋ ਸੋਨਾ ਦਿੱਤਾ ਸੀ ਇੱਕ ਥੋੜ੍ਹੀ ਜਗ੍ਹਾ ਖਰੀਦਣ ਲਈ। ਤੇ ਅੱਜ ਤੱਕ ਦੇ ਇਤਿਹਾਸ ਦੇ ਵਿੱਚ ਦੁਨੀਆ ਦੀ ਸਭ ਤੋਂ ਤੇ ਹੁਣ ਤੱਕ ਦੀ ਵੀ ਸਭ ਤੋਂ ਮਹਿੰਗੀ ਜਗ੍ਹਾ ਹੈ ਨਾ ਜਿਹੜੀ, ਉਹ ਸੀਗੀ ਉਹ, ਠੀਕ ਆ। ਤੇ ਹੁਣ ਆਪਾਂ ਆ ਗਏ ਹਾਂ ਤੇ ਆਪਾਂ ਦਰਸ਼ਨ ਕਰਦੇ ਹਾਂ, ਫਟਾਫਟ ਆਇਓ। ਮਜ਼ਾ ਆ ਹੀ ਗਿਆ ਲਾਗੇ ਕਾਫੀ। ਯਾਰ ਐਂਟਰੈਂਸ ਤੇ ਬੜੀ ਸ਼ਾਨਦਾਰ ਆ ਤੇ ਵਧੀਆ ਲੱਗ ਰਿਹਾ, ਕਾਫੀ ਵੱਡਾ ਗੁਰਦੁਆਰਾ ਹੈ। ਹਾਂ ਚਲੋ ਚੈੱਕ ਕਰੋ, ਮੈਂ ਆਪਣੇ ਘਰ ਦੇ ਲੱਭਾਂ। ਤਾਂ ਯਾਰ ਮੈਂ ਆਪਣਾ ਟੱਬਰ ਲੱਭਣ ਦਿਆ ਸੀਗਾ, ਠੀਕ ਹੈ। ਉਹ ਸਾਰੇ ਜਣੇ ਪਤਾ ਕੀ ਕਹਿੰਦੇ ਮੰਮੀ ਹੋਣੀ ਕਿ ਸਿੱਧਾ ਪਹਿਲਾਂ ਸਰਾਂ 'ਚ ਕਮਰਾ ਲੱਭ ਲਈਏ, ਕਿਉਂਕਿ ਸਹੀ ਸਹੀ ਗੱਲ ਥੱਕੇ ਵੀ ਬੜੇ ਪਏ ਸੀਗੇ। ਤਾਂ ਪਹਿਲਾਂ ਸਰਾਂ ਦੇ ਵਿੱਚ ਕਮਰਾ ਲਿਆ ਗਿਆ ਵਾ ਐਂਡ ਸਾਨੂੰ ਕਮਰਾ ਪਤਾ ਕਿੱਥੇ ਮਿਲਿਆ, ਇੱਧਰ ਦੇਖੋ, ਇੱਥੋਂ ਠੰਡਾ ਬੁਰਜ ਸਾਹਮਣੇ ਦਿਖਦਾ ਏ, ਚੈੱਕ ਕਰੋ। ਐਂਡ ਉੱਤੇ ਸਾਫ ਸਫਾਈ ਚੱਲ ਰਹੀ ਥੋੜ੍ਹੀ ਬਹੁਤ। ਤੇ ਦਰਸ਼ਨ ਕਰਕੇ ਆਉਂਦੇ ਆ। ਵੈਸੇ ਤੇ ਹੋ ਗਿਆ ਟਾਈਮ ਹੁਣ ਰਾਤ ਦਾ, ਮੈਨੂੰ ਲੱਗਦਾ ਨਹੀਂ ਫੋਟੋਆਂ ਫੋਟੋਆਂ ਚੰਗੀਆਂ ਆਉਣੀਆਂ, ਪਰ ਦਰਸ਼ਨ ਕਰਕੇ ਆਉਂਦੇ ਹਾਂ। ਫੋਟੋਆਂ ਅਸੀਂ ਕੱਲ੍ਹ ਖਿੱਚਾਂਗੇ ਕਿੰਨੀਆਂ ਬੜੀਆਂ। ਹਾਏ ਫਿਰ ਥੱਕ ਸੱਚੀ ਗਏ ਆ, ਤਾਂ ਘੰਟਾ ਘੁੰਮ ਕੇ ਵਾਪਸ ਆਏ ਆ।
ਬਾਈ ਗੋਡ, ਇੱਥੇ ਚਿੜੀਆਂ ਨੇ ਚੈਂ ਚੈਂ ਲਾਈ ਹੋਈ ਆ, ਕਾਹਤੋਂ ਇਹ ਨਹੀਂ ਪਤਾ। ਤੇ ਗੁਰਦੁਆਰਾ ਸਾਹਿਬ ਲਾਗੇ ਗਿਆ ਪਿਆ ਗਿਆ, ਤੇ ਰਾਤ ਤੁਹਾਨੂੰ ਪਤਾ ਹੋਈ ਗਈ ਆ, ਸਾਡੇ ਘਰ ਦੇ ਨੇ ਟਾਈਮ ਤੇ ਲਾ ਹੀ ਦਿੱਤਾ ਹੈ। ਦਰਸ਼ਨ ਕਰਕੇ ਆਉਂਦੇ ਫਿਰ। ਚਿੜੀਆਂ ਵੇਖੋ ਚੈਂ ਚੈਂ ਸੁਣੀ ਜਾਓਗੇ। ਯਾਰ ਮੈਂ ਜਿਹੜੀ ਸਾਈਡ ਤੋਂ ਆਇਆ ਨਾ, ਉਧਰੋਂ ਠੰਡਾ ਬੁਰਜ ਪਹਿਲਾਂ ਆ ਰਿਹਾ। ਆਪਾਂ ਪਹਿਲਾਂ ਠੰਡੇ ਬੁਰਜ ਚੱਲਦੇ ਆ। ਦੇਖੋ ਲਿਖਿਆ ਹੋਇਆ ਵਾ ਠੰਡਾ ਬੁਰਜ। ਮੈਂ ਤੁਹਾਨੂੰ ਦਿਖਾਉਣਾ ਲੋਕੇਸ਼ਨ ਅੱਗੇ ਆ ਗਏ। ਫਿਰ ਰਾਤ ਨੂੰ ਤੇ ਇੰਨਾ ਕੋਈ ਖਾਸ ਦਿਖਾ ਨਹੀਂ ਪਾਉਂਗਾ। ਤਾਂ ਚਲੋ ਯਾਰ ਆਪਾਂ ਠੰਡੇ ਬੁਰਜ ਦੇ ਅੰਦਰ ਨਾ ਦਰਸ਼ਨ ਕਰਕੇ ਆਉਣਾ ਮੈਂ। ਲਓ ਜੀ, ਹੁਣੇ ਮੈਂ ਲਾਈਟਾਂ ਜਗੀਆਂ, ਫਿਰ ਬੰਦ ਹੋ ਗਈਆਂ। ਇੱਕ ਹੁਣ ਲਾਈਟਾਂ ਜਗਦੀਆਂ, ਫਿਰ ਵਿਊ ਦਿਖਾਉਣਾ ਤੁਹਾਨੂੰ ਮੈਂ। ਤਾਂ ਇਸ ਵੇਲੇ ਨਾ ਅੰਦਰ ਅਰਦਾਸ ਹੋ ਰਹੀ ਆ। ਯਾਰ ਹੁਣ ਨਾ ਅਸੀਂ ਸੁੱਖ ਆਸਨ ਵੇਖ ਕੇ ਆਏ ਸੀਗੇ, ਠੀਕ ਹੈ। ਤੇ ਵੈਸੇ ਮੈਂ ਤੁਹਾਨੂੰ ਪਤਾ ਅੰਦਰ ਵੀਡੀਓ ਬਣਾਉਂਦਾ ਨਹੀਂ ਦਰਬਾਰ ਤੇ ਕਦੇ ਵੀ। ਤਾਂ ਬਾਹਰੋਂ ਦਿਖਾਉਂਦਾ ਤੁਹਾਨੂੰ, ਪਿੱਛੇ ਚੈੱਕ ਕਰੋ ਲੋਕੇਸ਼ਨ, ਠੀਕ ਆ, ਵਧੀਆ ਹੈ, ਮਤਲਬ ਬੜਾ ਹੀ ਪਿਆਰਾ ਬਣਾਇਆ ਵਾ। ਰਾਤ ਨੂੰ ਮੈਂ ਤੁਹਾਨੂੰ ਨਹੀਂ ਵਿਖਾ ਸਕਦਾ, ਦਿਨੇ ਤੁਸੀਂ ਆਇਓ। ਜਿਵੇਂ ਆਵੇ ਇੱਧਰ ਪੂਰਾ ਬਹੁਤ ਹੀ ਵਧੀਆ ਬਣਾਇਆ ਵਾ, ਸੱਚੀ ਦੱਸਾਂ ਤਾਂ। ਫਿਲਹਾਲ ਚੱਲਦੇ ਹਾਂ ਆਪਾਂ ਨਾ, ਕੱਲ੍ਹ ਤੁਹਾਨੂੰ ਦਰਸ਼ਨ ਕਰਾਵਾਂਗੇ ਦਿਨ ਵੇਲੇ ਪੂਰਾ, ਠੀਕ ਹੈ। ਤੇ ਕੱਲ੍ਹ ਦਾ ਵਲੌਗ ਫਿਰ ਜ਼ਰੂਰ ਵੇਖਿਓ। ਅੱਜ ਦਾ ਵਲੌਗ ਆਪਾਂ ਇੱਥੇ ਖਤਮ ਕਰਨ ਲੱਗੇ ਹਾਂ, ਠੀਕ ਹੈ। ਕੱਲ੍ਹ ਦਾ ਤੁਸੀਂ ਜ਼ਰੂਰ ਵੇਖਣਾ, ਕਿਉਂਕਿ ਆਪਾਂ ਫਤਿਹਗੜ੍ਹ ਸਾਹਿਬ ਨਾ ਤੁਹਾਨੂੰ ਆਸ-ਪਾਸ ਦੇ ਸਾਰੇ ਗੁਰਦੁਆਰੇ ਜਿਵੇਂ ਠੰਡਾ ਬੁਰਜ ਵੀ ਸਵੇਰੇ ਵੇਲੇ ਵਿਖਾਊਂਗਾ ਹੋਰ ਵਧੀਆ, ਠੀਕ ਹੈ। ਇੱਥੇ ਦਰਸ਼ਨ ਕਰਾਊਂਗਾ, ਇੱਥੇ ਅੰਦਰ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ ਸੀ ਹਨਾ, ਠੀਕ ਆ, ਦੀਵਾਰ ਦੇ ਵਿੱਚ, ਜੇ ਉਹ ਜਗ੍ਹਾ ਤੇ ਫੋਟੋਗ੍ਰਾਫੀ ਅਲਾਊਡ ਹੋਈ ਉਹ ਵੀ ਦਿਖਾਊਂਗਾ, ਕਿਉਂਕਿ ਆਪਾਂ ਇਲੀਗਲ ਕੰਮ ਨਹੀਂ ਕਰਦੇ, ਠੀਕ ਹੈ। ਜਿੱਥੇ ਅਲਾਊਡ ਚੀਜ਼ ਉੱਥੇ ਦਿਖਾਵਾਂਗੇ, ਠੀਕ ਹੈ। ਦੀਵਾਨ ਟੋਡਰਮਲ ਦੀ ਹਵੇਲੀ ਆ, ਉਹ ਦਿਖਾਊਂਗਾ, ਇੱਕ ਬਾਗ ਹੈ ਇੱਥੇ ਹੋਰ, ਤਾਂ ਸਾਰੇ ਕੁਝ ਚੀਜ਼ਾਂ ਮੈਨੂੰ ਪਤਾ ਜਿਹੜੀਆਂ, ਤੇ ਉਹ ਆਪਾਂ ਵੇਖਾਂਗੇ ਕੱਲ੍ਹ। ਸਕਿਪ ਨਾ ਕਰਿਓ, ਠੀਕ ਹੈ, ਵਲੌਗ ਕੱਲ੍ਹ ਦਾ ਵਾਲਾ।